ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲ ਕਰ ਲਈਏ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਇੱਕ ਦਿਖਾਵਾਂਗੇ ਜਰਸੀ ਤੇ ਦੋ ਦਿਖਾਊਂਗਾ ਕ੍ਰੋਸ ਅੰਗ ਚ ਬੈੜਾ, ਤੇ ਕੁਆਲਿਟੀ ਚੰਗੀ ਆ ਸਾਰੀਆਂ ਦੀ। ਦੁੱਧ ਵਾਲੇ ਨਾਗੇ ਦਿਖਾਊਂਗਾ ਤੁਹਾਨੂੰ। ਦੋ ਨਾਲ ਆ ਗਈਆਂ ਵੱਛੀਆਂ ਤੇ ਇੱਕ ਨਾਲ ਆ ਗਿਆ ਸੱਜਣੋ ਵੱਛਾ। ਜਰਸੀ ਦੇ ਨਾਲ ਵੱਛੀ ਇਹ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਜਿਹੜਾ ਰੇਟ ਆ, ਰੇਟ ਆਪਾਂ ਸਾਰੀਆਂ ਦਾ ਤਕਰੀਬਨ ਤਕਰੀਬਨ ਵੀਡੀਓ ਦੇ ਵਿੱਚੇ ਕਰਾ ਦਾਂਗੇ ਬਾਈ ਤੋਂ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ ਵੀ ਟੌਪਰ ਤੇ ਆ ਕੰਮ ਅੱਜ। ਆ ਜਾ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਵਧੀਆ ਵਧੀਆ, ਪ੍ਰਮਾਤਮਾ ਦੀ ਕਿਰਪਾ ਭਰਾ, ਚੜ੍ਹਦੀ ਕਲਾ ਭਰਾ ਮੇਰੇ।
ਚੜ੍ਹਦੀ ਕਲਾ? ਕਿਹੜੇ ਪਾਸੋਂ ਕਰਦੀ ਆ ਸ਼ੁਰੂ?
ਇਧਰੋਂ ਕਰ ਲੈ, ਜਰਸੀ ਤੋਂ ਹੀ ਕਰ ਲੈ ਭਰਾ ਮੇਰੇ।
ਤੋਰ ਗਿਆ ਨਹੀਂ ਖੋਲ ਕੇ। ਸੂਆ ਕਿਹੜਾ ਦਾ?
ਸੂਆ ਦੂਜਾ ਵੀਰੇ, ਕੱਲ ਦੀ ਸੂਈ ਹੋਈ ਆ ਵੀਰੇ।
ਦੂਜਾ ਸੂਆ, ਕੱਲ ਦੀ ਸੂਈ, ਜੇਰ ਜੱਪਾ?
ਜੇ ਦੀ ਮੇਰੇ ਕੋਲ ਵੀਡੀਓ ਹੈਗੀ ਆ, ਮੰਗਾ ਲੈ ਜਿਹੜੀ ਮੰਗਾਉਣੀ ਹੋਈ।
ਬੱਚਾ ਕੀ ਆ?
ਮਗਰ ਬੱਸੀ ਆ ਵੀਰੇ, ਬਹੁਤ ਚੰਗੀ ਹੈ।
ਨਾਲ ਵੀ ਜਰਸੀ ਦੀ ਵੱਛੀ ਆ।
ਆਪ ਵੀ ਬੱਸੀ ਤੇ ਮਗਰ ਵੀ ਬੱਸੀ ਆ, ਦੇਖੀ ਲੈ।
ਨਾਲ ਵੀ ਸੱਜਣ ਇਹਦੇ ਜਰਸੀ ਕੰਪਨੀ ਦੀ ਵੱਛੀ ਆ ਗਈ, ਤੇ ਆਪ ਵੀ ਜੇ ਗੱਲ ਕਰ ਲਈਏ, ਆਪ ਵੀ ਪਿਓਰ ਜਰਸੀ ਦੇ ਵਿੱਚ ਹੀ ਆ ਗਈ, 100 ਦਾ 100%।
ਹਾਂ, ਪਿਆਰੀ ਬਹੁਤ ਆ ਭਰਾ ਮੇਰਾ, ਰੰਗ ਰੁੰਗ ਬਹੁਤ ਸੋਹਣਾ। ਪਹਿਲਾਂ ਪਾਈ ਜਿਹੜੀ ਜਰਸੀ ਪਹਿਲਾਂ ਨਹੀਂ ਪਾਈ ਸੀ GuRi, ਪਰਸੋਂ ਉੱਥੇ ਪਾਈ ਸੀ ਇੱਕ ਹਨਾ, ਬਾਈਆਂ ਦੇ ਫੋਨ ਬਹੁਤ ਆਏ ਸੀ ਵੀ ਕਹਿੰਦੇ ਜਰਸੀ ਚਾਹੀਦੀ ਆ, ਮੈਂ ਕਿਹਾ ਚੱਲ ਲੈ ਲੈ ਇੱਕ ਫਿਰ।
ਆ ਸੂਆ ਦੂਜਾ। ਹਾਂਜੀ ਹਾਂਜੀ, ਠੀਕ ਹੈ ਗੱਲ।
ਹਾਂ ਸੀ ਤੇ ਥਣ ਥੁਣ ਬਹੁਤ
ਸੂਆ ਦੂਜਾ, ਤਾਜੀ ਸੂਈ, ਜੇਰ ਜੱਪੇ ਵਾਲਾ ਸਿਸਟਮ ਹੈਗਾ ਡਨ। ਥਣ ਥੁਣ ਇਹਨੂੰ ਲੱਗਿਆ ਜਿਵੇਂ ਆਪਾਂ ਗੱਲ ਕਰ ਲਈਏ ਝੋਟੀਆਂ ਨਾਲ ਬਈ ਹਨਾ।
ਜਮਾ ਮੁੱਠੀ ਵਾਲਾ ਲੱਗਿਆ ਹੋਇਆ ਵੀਰੇ ਇਹਦਾ।
ਆ ਇੱਥੋਂ ਅਗਲੇ ਬੰਨਿਓ ਕਰ ਸਕਦੇ ਹੋ ਚੈੱਕ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਮੋਟਾ ਰੱਖਦੀ ਆ ਥਣ। ਜੇ ਆਪਾਂ ਗੱਲ ਕਰ ਲਈਏ, ਸਿੰਗਲ ਜਿਹਾ ਥਣ ਨਹੀਂ ਰੱਖਦੀ।
ਹਾਂ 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 ਬਿਲਕੁਲ ਵੀਰੇ, ਤੋੜ ਦੇ।
ਤੋਰ ਬਾਈ ਐ ਨੂੰ ਮਾੜੀ ਜੀ, ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ। ਨਾਲ ਆ ਗਈ ਇਹਦੇ ਵੱਛੀ, ਤੇ ਆਪ ਵੀ ਜੇ ਗੱਲ ਕਰ ਲਈਏ ਆਪਾਂ ਪਿਓਰ ਜਰਸੀ ਦੇ ਵਿੱਚ ਆ ਗਈ।
ਪਿਆਰੀ ਬਹੁਤ, ਪਿਓਰ ਪਿਆਰੀ, ਪਿਆਰੀ ਬਹੁਤ ਆ ਬਾਈ ਯਾਰ।
ਕਮਾਲ ਆ ਬਾਈ ਇੱਥੋਂ
ਤੇ ਮੁੱਲ ਵੀ ਆਪਾਂ ਕੋਈ ਬਾਹਰ ਜਾਇਜ਼ ਹੀ ਕਰਾਂਗੇ, ਮੁੱਲ ਨਹੀਂ ਬਾਹਰ ਨਜਾਇਜ਼ ਕਰਦੇ ਵੀਰੇ।
ਰਾਨ ਜੇ ਕਰਨ ਵਾਲੀ ਕਰਾਂਗੇ।
ਹਾਂ, ਹਰਿਆਣਾ ਵਾਲੇ ਮੁੱਲ ਹੋਣਗੇ ਆਪਣੇ ਵੀਰੇ ਯਾਰ।
ਇੱਥੇ ਰੋਕ ਮਾੜਾ, ਜੇ ਇੱਥੇ ਰੋਕ ਲਾ। ਆਪ ਵੀ ਪਿਓਰ ਜਰਸੀ ਦੇ ਵਿੱਚ ਆ ਗਈ, ਸੁਭਾਅ ਦੀ ਠੰਡੀ ਸੀਲ ਹੈ, ਤੇ ਧਾਰਾਂ ਵੀ ਆਪਾਂ ਤੁਹਾਨੂੰ ਇਹਦੇ ਮਾਰ ਕੇ ਦਿਖਾ ਦਾਂਗੇ।
ਸੀਲ ਠੰਡੀ ਆ। ਹਾਂ, ਮਾਰ ਕੇ ਦਿਖਾਵਾਂਗੇ, ਸਾਰੀਆਂ ਤਿੰਨਾਂ ਦੀ ਮਾਰਾਂਗੇ ਬਾਈ ਤਰ੍ਹਾਂ।
ਅੱਲਾ ਚੱਲ ਬਾਈ ਅੰਦਰ ਨੂੰ ਲੈ ਚੱਲ।
ਲੈ ਚੱਲ ਹੌਲੀ ਹੌਲੀ ਬਾਈ ਯਾਰ,
ਆ ਇੱਕ ਹਾਰ ਸ਼ਿੰਗਾਰ ਪਾਉਂਦਾ ਚੰਦਰਾ ਥੋੜਾ ਜਿਆਦੇ।
ਥੋੜਾ ਡਰਦੀ ਆ। ਸਾਡਾ ਬੰਦਾ ਸੌਂਕੀ ਆ, ਗਿਆਨੀ ਕਹਿੰਦਾ ਪਾਉਣਾ, ਮੈਂ ਪਾ ਦੇ, ਇੱਥੇ ਕਿਹੜਾ ਜ਼ੋਰ। ਆਰਡਰ ਹਾਂ ਹਾਂ,
ਰੱਖਦੀ ਆ ਬਿਲਕੁਲ ਫਿਕਸ, ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਤੇ ਰੰਗ ਰੂਪ ਵੀ ਯੂਨੀਕ ਜਿਹਾ ਆ ਗਿਆ, ਜਿਵੇਂ ਆਪਾਂ ਕਹਿ ਲਈਏ ਰੈੱਡ ਸ਼ੇਡ ਜਿਹਾ ਆ ਗਿਆ ਨਾ।
ਬਹੁਤ ਸੋਹਣਾ ਰੰਗ, ਬਹੁਤ ਸੋਹਣਾ ਯਾਰ। ਹਾਂ, ਬਹੁਤ ਸੋਹਣਾ ਯਾਰ, ਇਹਦੀ ਮਾਰਕੀਟ ਹੈਗੀ ਆ ਵੀਰੇ, ਇੱਕ ਨੰਬਰ ਆ, ਟੂਟੀਆਂ ਵਰਗੀ ਚਵਾਈ ਪੈਂਦੀ ਆ ਵੀਰੇ ਜਮਾਂ ਇੱਕ ਨੰਬਰ।
ਚਬਾਈ ਦੀ ਕਿਵੇਂ ਆ? 100 ਦੀ 100। ਨਾਲ ਵੀ ਵੱਛੀ ਆ ਨਾ, ਆਪ ਵੀ ਵੱਛੀ ਆ ਗਈ, ਆਪ ਵੀ ਵੱਛੀ ਆ ਚਮਕੌਰ ਕਹਿੰਦਾ, ਤੇ ਫਿਰ ਇਹ ਨਾਲ ਵੀ ਇਹਦੇ ਵੱਛੀ ਆ।
ਮਗਰ ਵੀ ਬੱਸੀ ਆ ਤੇ ਆਪ ਵੀ ਬੱਸੀ। ਬਿਲਕੁਲ ਬਿਲਕੁਲ ਵੀਰੇ।
ਜੇ ਗੱਲਬਾਤ ਕਰ ਲਈਏ ਤਾਂ ਲਾ ਦੇ ਬੱਚਾ ਨੂੰ, ਧਾਰਾਂ ਦਿਖਾ ਦੇ ਮਾਰ ਕੇ।
ਛੱਡ ਬੱਚਾ ਮਰਾ, ਮਾਰ ਦਿੰਦੇ, ਮਾਰ ਦਿੰਦੇ ਤਾਂ ਛੱਡੀ ਬੱਚਾ ਕਿ
ਆ ਬੱਚਾ ਲਾ ਕੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ।
ਛੱਡ ਛੱਡ ਦੇ ਜੇ ਉਹ ਵਿਚਾਲੜੀ ਦੀ ਆ।
ਆ ਜੇਰ ਕਿਹੜੀ ਦੀ ਆ? ਆ 2 ਨੰਬਰ ਵਾਲੀ ਦੀ ਆ ਜੇਰ, ਇੱਧਰ ਡੰਨ ਪਈ ਆ। ਇਹ ਅੱਜੇ ਸੂਈ ਆ ਮੇਰਾ ਖਿਆਲ ਆ। ਹਾਂ, ਬਾਕੀ ਬੱਚਾ ਲਾ ਕੇ ਤੁਹਾਨੂੰ ਧਾਰਾਂ ਆਪਾਂ ਦਿਖਾ ਦਿੰਦੇ ਮਾਰ ਕੇ ਇਹਦੀਆਂ। ਲੈ ਚੁੰਗਦੀ ਦਿਖਾ ਦਈਏ ਮਾੜੀ ਜਿਹੀ ਉਹਨੂੰ ਬੱਲੀ।
ਦਿਖਾ ਦੇ, ਦਿਖਾ ਦੇ, ਸੂਤੇ ਮਾਰਦੇ ਬੱਚੀ ਦਾ ਮੂੰਹ ਬਹੁਤ ਸੋਹਣਾ, ਬੱਚੀ ਵੀ ਬਹੁਤ ਸੋਹਣੀ ਆ ਭਰਾ,
ਲੈ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਬਾਕੀ ਪਹਿਲਾਂ ਨਾ ਤੁਹਾਨੂੰ ਆਪਾਂ ਥਣ ਦਾ ਸਾਈਜ਼ ਤੇ ਪਸਮਾਈ ਚੈੱਕ ਕਰਾ ਦਈਏ ਵੀ ਕਿੱਦਾਂ ਦਾ ਪਸਮਾ ਰੱਖਦੀ ਆ, ਕਿੱਦਾਂ ਦਾ ਥਣ ਰੱਖਦੀ ਆ।
ਬਹੁਤ ਸੋਹਣਾ ਯਾਰ ਬਸ। ਹਾਂ, ਜਮਾ ਇੱਟ ਵਰਗਾ ਮਾਰਦੀ ਆ। ਤੇ
ਤਾਂ ਮਾਰਦਾ ਰਾਜਨ ਗੌਰੀ ਫਿਰ।
ਆ ਚਵਾਈ ਹੈਗੀ ਆ ਫੁੱਲ ਮੋਟੀ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਮੱਝਾਂ ਨਾਲ ਦੀ ਚਵਾਈ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਆ ਗਈ ਜਰਸੀ ਚ, ਨਾਲ ਵੀ ਵੱਛੀ ਆ ਤੇ ਆਪ ਵੀ ਵੱਛੀ ਆ। ਪਿਛਲਿਆਂ ਦੇ ਵੀ ਮਾਰ ਦੇ ਕੋਲ, ਪਿਛਲਿਆਂ ਦੇ ਕਰਾ ਦੇ ਤਸੱਲੀ ਜਮਾ ਇਹਨੂੰ।
ਚਬਾਈ ਤਾਂ ਬਾਹਲੀ ਮੋਟੀ ਆ ਬਈ।
ਚਵਾਈ ਵਾਲੇ ਪੱਖ ਤੋਂ 100 ਦੀ 100 ਆ ਬਿਲਕੁਲ। ਚਵਾਈ ਆ ਗਈ ਫੁੱਲ ਮੋਟੀ। ਲੈ ਪੈਸੇ ਦੱਸ ਦੇ ਕਿੰਨੇ ਲਵੇਂਗਾ, ਛੱਡ ਦੇ ਖਿਆਲ ਪੈਸੇ ਪੈਸੇ
ਪੈਸੇ 65,000 ਦੀ ਦੇ ਦਾਂਗੇ ਬੱਸੀ ਬਈ ਇਹ।
ਮਾਨਤਾਨ
ਹਾਂ, ਮਾਣ ਤਾਣ ਕਰ ਦਾਂਗੇ 65,000 ਦੀ ਬਸ। ਬਸ ਫੁੱਲ ਹਾਈਟ ਵਾਲੀ, ਕੋਈ ਉਹ ਛੋਟੀ ਨਹੀਂ ਹੈਗੀ ਭਰਾ ਮੇਰੇ ਇਹ।
ਆ ਬਾਈ ਕਹਿੰਦਾ 65,000 ਦੀ ਦੇ ਦਾਂਗੇ, ਦੂਜਾ ਸੂਆ, ਨਾਲ ਇਹਦੇ ਵੱਛੀ ਆ ਗਈ ਤੇ ਇਹ ਆ ਗਈ ਜਰਸੀ ਕੰਪਨੀ 'ਚ।
ਇਹ ਸੀਲ ਠੰਡੀ ਵਾਧੂ ਹੈ।
ਥਣ ਦਾ ਸਾਈਜ਼ ਵੀ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦੇਣਾ, ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਧਾਰਾਂ ਵੀ ਆਪਾਂ ਤੁਹਾਨੂੰ ਤਕਰੀਬਨ ਮਾਰ ਕੇ ਦਿਖਾਤੀਆਂ ਵੀ ਧਾਰਾਂ ਕਿੱਦਾਂ ਦੀ ਰੱਖਦੀ ਆ।
ਲੇਵੇ ਲੂਵੇ ਦੀ ਬੜੀ ਪੱਧਰਾ, ਲੇਵੇ ਦੀ ਬਹੁਤ ਸੋਹਣੀ ਪੱਧਰਾ ਵੀਰੇ।
ਆਰਡਰ ਕੁਆਲਿਟੀ, ਥਣ ਦਾ ਸਾਈਜ਼, ਇਹੀ ਮੇਨ ਚੀਜ਼ ਹੁੰਦੀ ਆ। ਇਹ ਮਿਲੂ ਬਾਈ ਕਹਿੰਦਾ 65 ਦੀ, ਮਾਨਤਾਨ ਉਹ ਚ ਹੋ ਜਾਊਗਾ।
ਹਾਂ, 65 ਦੀ ਮਾਣ ਤਾਣ ਕਰ ਦਾਂਗੇ।
ਤੇ ਹੁਣ ਤੋਰ ਦੇ 2 ਨੰਬਰ ਵਾਲੀ, ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਬੱਸਾ ਹੈਗਾ ਵੀਰੇ।
ਆ ਇਹਦੀ ਆਪਣੀ ਜੇਰ ਪਈ ਆ ਇਹਦੇ ਨਾਲ ਆ ਜੇਰੇ ਦੀ ਡੰਨਾ।
ਹਾਂ, ਜੇਰੀ ਦੀ ਆ ਪਈ ਆ।
ਇਹ ਕਦੋਂ ਸੂਈ ਆ?
ਤੇ ਇੱਕ ਗਰਮੀਆਂ ਵਾਲੇ ਦੋਨੇ ਤੋਹਫੇ ਨੇ ਭਰਾ ਮੇਰੇ ਤਿੰਨੇ ਹੀ ਆਪਣੇ।
ਠੀਕ ਆ ਗੱਲ,
ਇਹਨਾਂ ਨਾਲ ਆਉਣ ਵਾਲਾ ਟਾਈਮ ਕਹਿੰਦੇ ਤੇਰੇ ਬਾਈ ਦਾ ਆਉਣ ਵਾਲਾ ਟਾਈਮ ਇਹਨਾਂ ਦਾ ਹੁਣ।
ਗਰਮੀ 'ਚ।
ਬਿਲਕੁਲ ਬਿਲਕੁਲ।
ਠੀਕ ਆ ਗੱਲ।
ਤੇ ਦੂਜਾ ਸੂਆ ਵੀਰੇ, ਤੜਕੇ ਸੂਈ ਸੀ 4 ਵਜੇ, 7-8 ਵਜੇ ਜੇਰ ਪੈਗੀ, ਸਾਰੀ ਕੰਪਲੀਟ ਆ ਵੀਰੇ ਹੁਣ ਇਹਦੀ।
ਇਹਦਾ ਸੂਆ ਕਿਹੜਾ? ਇਹ ਕਦੋਂ ਸੂਈ ਆ? ਠੀਕ ਆ, ਕੱਢਿਆ ਬੋਲਾ ਕੁਛ?
ਹਾਂ, ਬੌਲਾ ਕੱਢਿਆ 9 8-9 ਕਿਲੋ ਕੱਢਤਾ ਇਹਦਾ ਬੌਲਾ ਵੀ ਵਧੀਆ।
ਠੀਕ ਆ ਗੱਲ।
ਇੱਕ ਨੰਬਰ ਆ, ਚਬਾਈ ਚਬੂਈ ਦੀ ਬਹੁਤ ਚੰਗੀ ਹੈ।
ਨਾਲ ਇਹਦੇ ਆ ਗਿਆ ਮੇਲ ਕਾਫ। ਇਹ ਆ ਗਈ ਸੱਜਣੋ HF cross ਦੇ ਵਿੱਚ।
ਠੰਡੀ ਸੀਲ ਬਥੇਰੀ ਆ,
ਹਾਂ, ਗਰਮੀ ਚੱਲਣ ਵਾਲੀ ਆਈਟਮ ਆ।
ਚਾਰੇ ਪਾਸੇ ਦਿਖਾ ਦੇ ਕੁਝ।
ਸੁਭਾਅ ਦੀ ਵੀ ਚੰਗੀ ਆ ਤੇ ਬਾਕੀ ਬਾਡੀ ਦੀ ਵੀ ਚੰਗੀ ਆ, ਬਾਡੀ ਦੀ ਵੀ ਚੰਗੀ ਆ ਗਈ।
ਤੇ ਚਬਾਈ ਚਬੂਈ
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਲੇਵਾ ਲੂਆ ਬੜਾ ਖੁੱਲਾ।
ਇੱਥੋਂ ਘੁਮਾਲਾ ਬਾਈ, ਇੱਥੋਂ ਘੁਮਾਲਾ। ਧਾਰਾਂ ਤੁਹਾਨੂੰ ਆਪਾਂ ਇਹਦੇ ਵੀ ਦਿਖਾ ਦਾਂਗੇ ਮਾਰ ਕੇ, ਕਿਉਂਕਿ ਗਰਮੀ ਸਰਦੀ ਚੱਲਣ ਵਾਲੇ ਤੋਹਫੇ ਦਿਖਾਊਂਗਾ ਤੁਹਾਨੂੰ ਮੈਂ। ਲੈ ਚੱਲ ਬਾਈ।
ਹਾਂ ਬਿਲਕੁਲ। ਤੇ ਸੀਲ ਠੰਡੀ ਵਾਧੂ ਆ ਤਾਂ ਤੇ ਥਣ ਲੱਗ
ਕੱਦ ਕਾਠ ਵੀ ਚੰਗਾ, ਥਣ ਦਾ ਸਾਈਜ਼ ਵੀ ਸੋਹਣਾ ਤੇ ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ। ਆਪਾਂ ਗੱਲ ਕਰ ਲਈਏ, ਫਿਕਸ ਆਰਡਰ ਰੱਖਦੀ ਆ, ਛੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ। ਨਾਲ ਮੇਲ ਕਾਫ ਆ ਇਹਦੇ, ਆ ਨਾਲ ਇਹਦੇ ਹੈਗਾ ਮੇਲ ਕਾਫ।
ਮੇਲ ਕਾਫ ਹੈ ਬਾਈ।
ਦੁੱਧ ਇਹਦਾ ਮੱਝਾਂ ਨਾਲ ਦਾ ਹੀ ਹੋਊਗਾ ਤਕਰੀਬਨ ਤਕਰੀਬਨ।
ਹਾਂ
ਬਾਕੀ ਧਾਰਾਂ ਮਾਰ ਕੇ ਚੈੱਕ ਤੁਹਾਨੂੰ ਆਪਾਂ ਹਰੇਕ ਪੱਖ ਤੋਂ ਕਰਾ ਦਾਂਗੇ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਆਪਦੀ ਚਾਹੇ ਬਾਈ ਪਾਸ ਕਰਕੇ ਲੈ ਜਿਓ।
ਹਾਂ ਹਾਂ ਬਿਲਕੁਲ, ਕੋਈ ਨਾ ਆ ਕੇ ਦੇਖ ਜੇ, ਕੋਈ ਚੱਕਰ ਨਹੀਂ ਹੈਗਾ।
ਹਾਂ, ਕਿਉਂਕਿ ਘਰ ਤੋਂ ਬਾਹਰ ਚਮਕੌਰ ਕਹਿੰਦਾ ਆਪਣੀ ਕੋਈ ਗਾਰੰਟੀ ਨਹੀਂ ਹੁੰਦੀ।
ਨਾ ਨਾ, ਗੇਟੋਂ ਬਾਹਰ ਕਾਹਦੀ ਹੋ ਗਈ, ਆਪਾਂ ਕੀ ਕਿਸੇ ਦੀ ਮੋੜ ਕੇ ਆਉਣੇ ਬਾਹਰੋਂ।
ਠੀਕ ਹੈ ਗੱਲ,
ਇੱਥੇ ਪੰਜ ਚਾਰ ਡੰਗ ਚੋਲੇ ਆਪਣੇ ਘਰੇ।
ਠੀਕ ਆ। ਇੱਥੇ ਇੱਥੇ ਦੀ ਗਾਰੰਟੀ ਮਿਲੂਗੀ ਬਾਈ, ਉਰੇ ਚਾਹੇ 4 ਵਾਰੀ ਪਾਸ ਕਰ ਲਿਓ।
ਇੱਥੇ ਇੱਥੇ ਦੀ ਵੀਰੇ, ਇੱਥੇ ਪਾਸ ਕਰ ਲਓ ਆਪਣੇ ਕਿਹੜਾ।
ਹਾਂ, ਗੇਟ ਤੋਂ ਬਾਹਰ ਬਾਈ ਕਹਿੰਦਾ ਕੋਈ ਗਾਰੰਟੀ ਨਹੀਂ ਕਿਸੇ ਵੀ ਪਸ਼ੂ ਦੀ, ਕਿਉਂਕਿ ਇਹ ਕੰਪਨੀ ਮੇਡ ਚੀਜ਼ਾਂ ਦਾ ਕੋਈ ਹੁੰਦੀਆਂ ਨਹੀਂ ਹਨਾ।
ਹਾਂ ਬਿਲਕੁਲ ਬਿਲਕੁਲ,
ਲਾ ਬੱਚਾ ਬਾਈ ਇਹਦਾ ਵੀ। ਆ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦਿੰਦੇ ਮਾਰ ਕੇ ਬੱਚੇ। ਤੇ ਬਾਕੀ ਆਰਡਰ ਦਾ ਸਾਈਜ਼ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਇਹ HF cross ਦੇ ਵਿੱਚ ਆ ਗਈ। ਲਾ ਦੋ ਜੀ। ਆ ਦੇ ਸੁਭਾਅ ਦੀ ਆ ਗਈ ਠੰਡੀ ਸੀਲ ਹੈ ਨਾ।
ਕੁਛ ਨਹੀਂ ਕਹਿੰਦੀ, ਮੌਜਾਂ ਇੱਕ ਨੰਬਰ ਆ ਬਈ ਯਾਰ। ਲੈ
ਆ ਲਾ ਦੇ ਬੱਚਾ, ਕਿਉਂਕਿ ਤਾਜ਼ੀ ਸੂਈ ਆ, ਇਹ ਥੋੜਾ ਹੌਲੀ ਹੌਲੀ ਫੜੂਗਾ ਮੋਸ਼ਨ।
ਚੰਗਾਇਆ ਮੇਰਾ, ਚੰਗਾਇਆ ਮੇਰਾ, ਲੈ ਸੂਤੇ ਮਾਰਦਾ ਤੇਰੇ।
ਇਹ ਚੁੰਗਦਾ ਤੁਹਾਨੂੰ ਆਪਾਂ ਚੈੱਕ ਕਰਾ ਦੇਣਾ ਬਾਅਦ ਚੋਂ, ਕਈ ਭਰਾਵਾਂ ਦਾ ਲਾਂਭਾ ਹੁੰਦਾ ਵੀ ਪਤਾ ਨਹੀਂ ਬੱਚਾ ਚੁੰਗਦਾ ਨਹੀਂ ਦਿਖਾਉਂਦੇ। ਧਾਰਾਂ ਤੁਹਾਨੂੰ ਸੱਜਣੋਂ ਆਪਾਂ 2 ਨੰਬਰ ਵਾਲੀ ਵੱਛੀ ਦੇ ਵੀ ਦਿਖਾ ਦੇਣਾ ਮਾਰ ਕੇ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊ ਉਹ ਚਾਹੇ ਆਪਦੀ ਪਾਸ ਕਰਕੇ ਲੈ ਜਾਓ।
ਬਾਹਲੀ ਚੋਣ ਬਾਹਲਾ ਖੁੱਲਾ GuRi.
ਚਵਾਈ ਹੈਗੀ ਆ ਫੁੱਲ, ਆਪਾਂ ਕਹਿ ਲਈਏ ਪੂਰੀ ਠੋਸ ਚਵਾਈ ਚ ਆ ਗਈ। ਤੇ ਹੁਣ ਮਾਰਦੇ ਪਿਛਲਿਆਂ ਚ ਬਾਈ।
ਮੂਹਰੇ ਵੀ ਦਿਖਾ ਦੇਣਾ ਮਾੜੀ ਨਾ।
ਚਵਾਈ ਤੁਹਾਨੂੰ ਦਿਖਾਤੀ, ਚਵਾਈ ਹੈਗੀ ਆ ਓਕੇ ਦੀ ਰਿਪੋਰਟ ਬਾਅਦ ਛੱਡ ਦੇ।
ਬਿਨਾਂ ਨਿਆਣੇ ਤੋਂ, ਬਿਨਾਂ ਨਿਆਣੇ ਤੋਂ ਕੋਈ ਚੱਕਰ ਨਹੀਂ ਹੈਗਾ ਭਰਾ ਮੈਂ।
ਪੈਸੇ ਦੱਸ ਦੇ ਹੁਣ।
65,000 ਦੀ ਹੋਈ ਇਹ ਦੇ ਦਾਂਗੇ ਭਰਾ ਮੇਰਿਆ।
ਪੂਰੇ 65 ਦੀ।
65 ਦੀ ਦੇ ਦਾਂਗੇ, ਮਤਲਬ 75 ਕਲਾਸ ਸੀ ਵਾਲਾ ਵੀਰੇ।
ਠੀਕ ਆ,
ਤੇ ਲੇਵੇ ਵਾਲੀ ਬੈੜਾ, ਕੋਈ ਉਹ ਨਹੀਂ ਹੈਗੀ ਵੀ ਥੋੜਾ ਮੋਟਾ ਲੇਵਾ। ਦੁੱਧ ਵਾਲੀ ਗਾਂ ਵੀ 21 22 ਕਿਲੋ ਦੁੱਧ ਕਢਾਇਆ ਜੀ ਤੋਂ ਮੈਂ ਲਈ ਆ ਬੈੜਾ।
ਠੀਕ ਆ ਗੱਲ ਆ।
ਹਾਂ, ਜੇ ਆਪਣੇ ਕੋਲ ਖੜ ਵੀ ਗਈ, ਇਹੋ ਜਿਹੀ ਗੱਲ ਨਹੀਂ, ਤਾਂ ਵੇਚੀ ਤਾਂ ਕਹਿਣੀ ਕਿ ਆਉਂਦੇ, ਆਪਾਂ ਦਵਾ ਕੇ ਵੀ ਦੇ ਦਾਂਗੇ ਜੇ ਆਪਣੇ ਕੋਲ ਖੜ ਗਈ ਵੀਰੇ।
ਇਹ ਬਾਈ ਕਹਿੰਦਾ ਦੇ ਦਾਂਗੇ 65,000 ਦੀ। ਠੀਕ ਆ ਗੱਲ। ਇਹ ਆ ਗਈ ਗਰਮੀ ਸਰਦੀ ਵਾਲਾ ਤੋਹਫਾ।
ਹਾਂ, ਗਰਮੀ ਸਰਦੀ ਆ, ਤਿੰਨੇ ਥੋਪੇ ਗਰਮੀ ਸਰਦੀ ਵਾਲੇ ਆ ਬਾਈ।
ਠੀਕ ਆ ਗੱਲ। ਇਹਦੀ ਕੰਪਨੀ ਕਿਹੜੀ ਆ?
ਇਹਦੇ ਕੰਮ ਇਹ ਜਰਸੀ ਕ੍ਰਾਸ ਆ ਵੀਰੇ ਯਾਰ।
ਇਹ ਆ ਗਈ ਜਰਸੀ ਕ੍ਰਾਸ, ਇਹਦੇ ਨਾਲ ਵੱਛੀ ਆ, ਇਹਦੇ ਨਾਲ HF ਵੱਛੀ ਆ ਗਈ।
ਬਾਈ ਮੰਗ ਰਹੇ ਦੇ ਬੱਸੀ ਆ ਵੀਰੇ।
ਇਹ ਤੁਹਾਡੇ ਦੋ ਸ਼ੌਂਕ ਪੂਰੇ ਕਰ ਦੂਗੀ, ਇੱਕ ਜਰਸੀ ਵਾਲਾ ਕਰ ਦੂਗੀ ਤੇ ਇੱਕ ਕਰ ਦੂਗੀ HF ਵਾਲਾ।
23 24 ਕਿਲੋ ਦੁੱਧ ਕਢਾਇਆ ਇਹਦਾ ਬੈਠਦਾ ਬਈ ਯਾਰ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਕੱਦ ਕਾਠ ਵਾਲੀ ਆ ਗਈ ਤੇ ਆਰਡਰ ਆ ਜਿਹੜਾ ਆਰਡਰ ਰੱਖਦੇ ਜਮਾਂ ਪੱਕਾ ਕਹਿ ਲਈਏ ਆਪਾਂ, ਠੋਸ ਆਰਡਰ ਫਿਕਸ।
ਤੇ ਹਾਂ, ਫੁੱਲ ਹਾਈਟ ਦੇ ਵਿੱਚ ਆ ਗਈ।
ਕੱਦ ਆ ਗਿਆ ਚੰਗਾ ਤੇ ਉੱਤੋਂ ਬਾਡੀ ਵੀ ਫੁੱਲ ਆ ਗਈ। ਸੂਆ ਕਿਹੜਾ ਬਾਈ?
ਸੂਆ ਦੂਜਾ ਮੇਰਾ ਸਿੱਗੀ ਆ ਦੰਦਾਂ ਦਾ ਵੀਰੇ ਇਹ।
ਠੀਕ ਹੈ, ਚੈੱਕ ਤਾਂ ਨਹੀਂ ਕਰੇ?
ਹਾਂ, ਕਰੇ ਨੂੰ ਆਹ ਪੱਕਾ ਬੰਦਾ ਜਿਹਤੋਂ ਲਈ ਆ ਮੈਂ ਤਾਂ ਮਿੱਤਰ ਆਪਣਾ, ਉਹ ਕਹਿੰਦਾ ਸਿੱਗੀ ਕਹਿ ਕੇ ਦਿੱਤੀ ਸੀ ਮੈਨੂੰ ਆਪਾਂ ਨੂੰ।
ਠੀਕ ਆ ਗੱਲ। ਆ ਦੰਦਾਂ 'ਚ ਬਾਈ ਕਹਿੰਦਾ ਹੈਗੀ ਆ 6 ਦੰਦ, ਪਰ ਕੁਆਲਿਟੀ ਆ ਵੱਛੀ ਦੇ ਵਿੱਚ ਜੇ ਗੱਲ ਕਰ ਲਈਏ।
ਉਹ 23 24 ਕਿਲੋ ਦੁੱਧ ਕੱਢਿਆ ਹੋਇਆ ਵੀਰੇ ਇਹ ਹਕੀਕਤ ਨੇ ਬੈੜ ਨੇ।
ਠੀਕ ਆ ਗੱਲ।
ਹਾਂ, ਬੈੜ ਦੱਸਦੀ ਆ ਤੁਹਾਨੂੰ, ਬਾਕੀ ਉਹ ਦੱਸਦੀ।
ਤੇ ਬਾਕੀ ਥਣ ਦਾ ਸਾਈਜ਼ ਇਹ ਦੱਸਦਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਇੱਥੋਂ ਅਗਲੇ ਬੰਨੋਂ ਕਰ ਸਕਦੇ ਚੈੱਕ, ਇਹ ਇੱਥੋਂ ਕਰ ਸਕਦੇ ਚੈੱਕ, ਅਗਾੜੀ ਪਛਾੜੀ ਮੱਝਾਂ ਨਾਲ ਦੀ ਲੱਗਿਆ।
ਚੋਣ ਕਾਹਨੂੰ ਲੱਗਿਆ ਫਿਰ ਬਾਈ, ਖੁੱਲਾ ਹੈ ਖਾ ਲਾ ਖੋਲਾ। ਦੇਖੀ ਚੋਣ ਮਗਰ ਦਿਖਾ ਦੇ ਗਾੜੀ ਸੂੜੀ ਸਾਰੀ ਬਾਈ ਯਾਰ।
ਤੇ ਬਾਕੀ ਇਹਦਾ ਆਰਡਰ ਹੈ, ਆਰਡਰ ਬਾਕਮਾਲ ਰੱਖਦੇ ਆ ਬਾਈ ਫਿਕਸ ਬਿਲਕੁਲ।
ਆ ਦੇਖ ਮੂਹਰੇ ਤੇ ਫੇਸ ਕੁਆਲਿਟੀ ਦਿਖਾ ਦੇ ਬਾਈ ਯਾਰ, ਲੈ।
ਇੱਥੇ ਰੋਕ ਆ, ਇੱਥੋਂ ਫੇਸ ਕੁਆਲਿਟੀ ਹੈ, ਜਰਸੀ ਕ੍ਰਾਸ ਦੇ ਵਿੱਚ ਆ ਗਈ ਹੈ ਨਾ।
ਹਾਂ, ਜਰਸੀ ਆਉਂ ਤਾਂ ਕਾਫੀ ਕਲਰ ਦੇ ਵਿੱਚ ਆ ਗਈ,
ਜ਼ਿਆਦਾ ਪੱਖ ਇਹਦੇ ਚ ਜਰਸੀ ਵਾਲਾ ਆ ਗਿਆ, ਜ਼ਿਆਦਾ ਪੱਖ ਜਰਸੀ ਵਾਲਾ।
ਜਰਸੀ ਵਾਲੀ ਵੱਖ। ਹਾਂ,
ਥਣ ਦਾ ਸਾਈਜ਼ ਬਹੁਤ ਸੋਹਣਾ
ਤੇ ਲੇਵਾ ਲੂਆ ਬੜਾ ਸੋਹਣਾ ਲੱਗਾ ਇਹਦਾ ਬਾਈ, ਫੀਟਿੰਗ ਆ ਲੇਵਾ।
ਤੇ ਆਰਡਰ
ਬਸ ਸ਼ਹਿਰ ਦੇ ਕੰਮ ਵਾਲੇ ਜਿਹੜੇ ਸ਼ਹਿਰ ਆ ਨਾ ਬਾਹਰ ਲੁਧਿਆਣਾ ਕੋਈ ਡੈਰੀ ਵਾਲਾ, ਉਹਨੂੰ ਆਹ ਚੀਜ਼ ਲੈ ਕੇ ਰਾਜੀ ਨੇ ਵੀਰੇ।
ਠੀਕ ਆ ਗੱਲ ਵੀ ਫਿਕਸ ਆਰਡਰ ਦੀ ਹੋਵੇ ਨਾ।
ਹਾਂ ਹਾਂ, ਫਿਕਸ ਆਰਡਰ ਦੀ ਲੱਗੂ ਉਹ।
ਸੂਆ ਦੂਜਾ ਇਹਦਾ, ਇਹ ਕਦੋਂ ਸੂਈ ਆ?
ਸੂਆ ਦੂਜਾ ਰੀਜਨ ਵਾਲਾ ਵੀਰੇ। ਫਿਰ ਕੱਲ ਦੀ ਸੂਈ ਹੋਈ ਆ ਵੀਰੇ ਜਰਸੀ ਤੇ ਇਹ।
ਜੇਰ ਜੱਪਾ ਡਨ ਇਹਨਾਂ ਦੋਨਾਂ ਦੀ, ਇੱਕ ਨੰਬਰ ਵਾਲੀ ਤੇ 3 ਨੰਬਰ ਵਾਲੀ ਦੀ।
ਜੇਰ ਦੀ ਮੇਰੇ ਕੋਲ ਵੀਡੀਓ ਹੈਗੀ ਦੀ ਆ ਦੋਨਾਂ ਦੀ। ਹਾਂ ਹਾਂ, 3 ਨੰਬਰ ਵਾਲੀ, ਦੂਜੀ ਦਾ ਤੁਹਾਨੂੰ ਜੇਰ ਦਿਖਾ ਦਿੱਤੀ।
ਆ ਦੋ ਵਾਲੀ ਦੀ ਜੇਰ ਆਪਾਂ ਤੁਹਾਨੂੰ ਦਿਖਾਈ ਦਿੱਤੀ ਤੇ ਕੱਦ ਕਾਠ ਵੀ ਚੰਗਾ ਰੱਖਦੀ ਆ, ਆਰਡਰ ਦਾ ਸਾਈਜ਼ ਆ ਜਿਹੜਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂ ਹਾਂ, ਇਹਦੇ ਮੰਨ।
ਤੇ ਨਾਲ ਇਹਦੇ ਆ ਗਈ ਆ ਵੱਛੀ, HF ਦੇ ਵਿੱਚ ਆ ਗਈ ਵੱਛੀ ਤੇ ਆਪ ਇਹਦੇ ਚ ਪੱਖ ਆ ਗਿਆ ਜ਼ਿਆਦਾ ਜਰਸੀ ਵਾਲਾ। ਬਾਕੀ ਬੱਚਾ ਲਾ ਕੇ ਧਾਰਾਂ ਮਾਰ ਕੇ ਤਸੱਲੀ ਤੁਹਾਡੀ ਹਰੇਕ ਪੱਖ ਤੋਂ ਕਰਾ ਦਾਂਗੇ।
ਹਾਂ,
ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਬਾਈ ਤੋਂ ਚਾਹੇ ਨੇੜੇ ਆ ਕੇ ਪਾਸ ਕਰਕੇ ਆਪਦੀ ਤਸੱਲੀ ਕਰਕੇ ਲੈ ਜਾਓ। ਤੇ ਬੱਚਾ ਚੁੰਗਦਾ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ।
ਥਾਣ ਤੁਹਾਨੂੰ ਬਾਹਰ ਸੋਹਣਾ ਲੱਗਿਆ। ਦੇਖੀ ਥਾਣੀ ਦੱਸ ਦੇ ਕਿ GuRi ਬੜਾ ਬੜਾ ਥਾਣ ਦੇ ਚੋਣ ਲੱਗਿਆ, ਬੜਾ ਨਜਾਇਜ਼ ਚੋਣ ਲੱਗਿਆ ਹੱਦੋਂ ਵੱਧ ਯਾਰ।
ਚਵਾਈ ਦੀ ਬਿਲਕੁਲ ਫੋਕੀ ਆ ਤੇ ਬਾਕੀ ਧਾਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਮਾਰ ਕੇ ਇਹਦੀਆਂ।
ਹਾਂ,
ਤਾਂ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਧਾਰਾਂ 3 ਨੰਬਰ ਵਾਲੀ ਦੀਆਂ। ਪਹਿਲਾਂ ਥਣ ਦਾ ਸਾਈਜ਼ ਚੈੱਕ ਕਰਾ ਦਈਏ ਭਰਾਵਾਂ ਨੂੰ।
ਥਾਣ ਦੇਖ ਚਾਰੇ ਪਾਸੇ ਜਮਾਂ ਬਹੁਤ ਸੋਹਣਾ ਲੱਗਿਆ GuRi. ਇੱਕ ਚਵਾਈ ਦੇਖੀ ਤੂੰ ਚੱਜ ਟੂਟੀ ਵਾਲਾ ਕੰਮ ਲੱਗਿਆ।
ਫੋਕੀ ਬਿਲਕੁਲ ਹੈ ਨਾ,
ਹਾਂ, ਬਾਹਲੀ
ਚਵਾਈ ਆ ਗਈ ਫੋਕੀ ਜਮਾ, ਚਾਹੇ ਇਹਨੂੰ 5 ਸਾਲ ਦਾ ਚਵਾ ਕੇ ਚੋਲੇ।
ਬਿਲਕੁਲ ਉਹ ਨਹੀਂ ਹੈਗੀ,
ਬਾਕੀ ਤੁਹਾਨੂੰ ਖੜਕਾ ਵੀ ਦੱਸਦਾ ਹੋਊਗਾ ਬਾਲਟੀ ਦੇਣ ਦਾ।
ਦੂਜੇ ਘਰੇ ਪਤਾ ਲੱਗੂਗਾ ਬਾਈ।
ਗੁਆਂਢੀਆਂ ਦੇ ਵਿੱਚ ਚਵਾਈ ਚੱਲ ਪਈ ਤੇ ਬਿਨਾਂ ਨਿਆਣੇ ਤੋਂ।
ਦੋਨਾਂ ਨਾਲ ਠੰਡੀਆਂ ਨੇ ਆਪਣੇ ਗਾਈਆਂ ਕੋਲ।
ਪਿਛਲਾ ਚੋਂ ਵੀ ਮਾਰ ਦੇ ਬਾਈ।
ਚਬਾਈ ਦਾ ਐਂ ਕਹਿ ਸਕਦੇ ਹਾਂ ਆਪਾਂ ਜਿਵੇਂ ਟੂਟੀ ਛੱਡਤੀ ਹੋਵੇ,
ਦੁੱਧ ਕਰੋ 24-25 ਕਿਲੋ ਇਹ।
ਟੂਟੀ ਵਾਲਾ ਕੰਮ ਹੀ ਆ।
ਹਾਂ ਲੈ, ਮੋਟਰ ਵਾਲਾ ਚੱਲ ਚੱਲ ਲੈ।
ਪੈਸੇ ਦੱਸ ਇਹਦੇ, ਪੈਸੇ ਕਿੰਨੇ ਲਵਾਂਗੇ?
ਮਾੜਾ ਕੱਢ ਦੀ ਕਿਲੋ ਦੋ ਕਿਲੋ ਦੇਖੀ ਮਾੜਾ ਮੈਨੂੰ।
ਹੈਂ, ਕਰਾ ਦੇ ਤਸੱਲੀ ਫਿਰ।
ਆਨਲਾਈਨ ਮੰਗਾ ਲੂ ਕੋਈ ਵੀ ਮੇਰਾ ਭਰਾ, ਕਿਵੇਂ ਮੰਗਾਉਣੀ ਹੋਈ।
ਬਾਈ ਕਹਿੰਦਾ ਕਰਾ ਦਈਏ ਤਸੱਲੀ, ਸਮਾਰ ਕੇ ਦਿਖਾ ਦਈਏ ਚਵਾਈ ਵੀ ਫੋਕੀ ਕਿੰਨੀ ਕੁ ਆ ਗਈ ਇਹਦੀ। ਬਸ ਹੁਣ ਤਾਂ ਹੋ ਗਈ ਤਸੱਲੀ ਪੂਰੀ। ਪੈਸੇ ਦੱਸ ਦੇ, ਪੈਸੇ ਕਿੰਨੇ ਲਵਾਂਗੇ?
ਪੈਸੇ ਮੁੱਲ ਦਾ 80 ਕਰਾ ਲਾ, 82 ਕਰਾ ਲਾ, 75,000 ਦੀ ਬੈਠ ਦੇ ਦਾਂਗੇ ਆਪਾਂ।
ਆ ਵੱਛੀ ਵੀ ਦੇਵਾਂਗੇ ਨਾਲ।
ਨਾਲ ਵੱਛੀ ਵੀ ਦੇ ਦਾਂਗੇ ਆਪਾਂ, ਵੱਛੀ ਕੀ ਕਰਨੀ ਆ ਭਰਾ।
ਠੀਕ ਹੈ ਗੱਲ, ਮੈਂ ਕਈ ਵਾਰੀ ਮੂਡ ਬਣ ਜਾਂਦਾ, ਵੱਛੀ ਰੱਖ ਲਾਂਦੇ ਆ।
ਦੇਖੀ ਥਾਂ ਵੱਛੀ ਆਪਾਂ ਦੁੱਧ ਪਿਆਉਣ ਦਾ ਦਿੱਕਤ ਆ ਜਾਊਗਾ ਬੰਦਾ ਅਗਲੇ ਨੂੰ ਕਹਾਂ ਦੇ।
ਠੀਕ ਹੈ, ਆ ਵੱਛੀ ਇਹਦੇ ਨਾਲ ਮਿਲੂਗੀ। ਰੇਟ ਕਿੰਨਾ ਦੱਸਿਆ ਬਾਈ?
ਬਾ ਮੁੱਲ 80 ਕਰਾ ਲਾ, 82 ਕਰਾ ਲਾ, 75,000 ਦੀ ਬੈਠ ਦੇ ਦਾਂਗੇ। 23-24 ਕਿਲੋ ਦੁੱਧ ਕੱਢਿਆ ਹੋਇਆ ਦਾ ਬੈਠ ਦਾ, ਬਾਕੀ 10 ਦੀ ਆ ਬੈਠ, ਜੋਸਾਂ ਜਾਂ ਮਾਰਦੀ ਆ।
ਠੀਕ ਹੈ,
ਰੈਂਗਲਾਂ ਵਰਗੇ ਥਾਣੇ ਬੈਠ ਦੇ। ਲੱਤ ਸਾੜਾ ਦਾ ਕੋਈ ਕੰਮ ਹੀ ਨਹੀਂ ਹੈਗਾ ਕਰਮ ਵਾਲੀ ਕੋਲੇ ਹੈ।
ਠੀਕ ਹੈ ਗੱਲ ਕਰੀ ਉਧਰ ਨੂੰ ਮਾੜੀ ਕਰੀ ਪਰਾਂ ਨੂੰ।
ਦੇਖੀ ਠੰਡੀ ਸੀ, ਦੁਬਾਰੇ ਫੇਰ ਬਹਿ ਜਾ, ਦੇਖ ਲੈ। ਉਹ ਨਹੀਂ ਹੈਗੀ ਵੀ ਠੰਡੀ ਲੱਤਾਂ ਮਾਰਨ ਵਾਲੀ, ਦੇਖੀ ਲੈ।
ਠੀਕ ਹੈ ਗੱਲ, ਠੀਕ ਹੈ। ਚਵਾਈ ਦਾ ਪੰਪ ਵਾਲਾ ਕੰਮ ਹੀ ਹੈ ਇਹ, ਜਵਾ ਕੇ ਚੋਲੀ।
ਲੈ
ਚਵਾਈ ਦੀ ਫੋਕੀ ਆ ਬਿਲਕੁਲ ਤੇ ਸੁਭਾਅ ਦੀ ਜਮਾ ਠੰਡੀ ਸੀਲ ਆ ਗਈ।
ਦੇ ਦੁਬਾਰੇ ਫੇਰ ਮੰਨ ਗਿਆ ਨਲਕੇ ਨਾਲ ਦੀ ਚਵਾਈ ਆ।
ਆ ਥੱਲੇ ਨਾ ਖਰਾਬ ਕਰ ਜਾਵੇ ਹੁਣ। ਇਹ ਦੇਵਾਂਗੇ 75 ਦੀ।
ਲੈ
ਬਾਅਦ ਛੱਡ ਦੇ,
ਬੋਰ ਵਾਲਾ ਕੰਮ ਹੀ ਆ, ਜਿਵੇਂ ਆਪਾਂ ਉਹ ਨਹੀਂ ਕਹਿੰਦੇ ਕੰਧ ਤਰ ਕਰ ਦਿੰਦੇ ਆ, ਉਹ ਕੰਮ ਹੈ ਸਿਸਟਮ ਲੱਗਾ ਥੱਲੇ।
ਛੱਡ ਦੇ। ਹਾਂ ਆ ਇਹ ਬਾਈ ਕਹਿੰਦਾ ਦੇਵਾਂਗੇ 75 ਦੀ, ਮਾਨ ਤਾਨ ਹੋ ਜੂ ਥੋੜਾ ਬਹੁਤਾ।
ਹਾਂ ਮਾੜਾ ਮੋਟਾ ਹੀ ਹੋਊ, ਬਾਹਲਾ ਨਹੀਂ ਉਹ ਕਰਦੇ ਭਰਾ ਮੇਰਾ। ਬੈਠ ਹੀ ਚੰਗੇ ਕੁੱਲ ਮਿਲਾ ਕੇ ਦੇਖੀ ਲੈ।
ਠੀਕ ਹੈ ਗੱਲ, ਜ਼ਿਆਦਾ ਇਹਦੇ 'ਚ ਫਰਕ ਨਹੀਂ ਗੱਲ ਦੇ ਵਿੱਚ, 75 ਚੋਂ ਥੋੜਾ ਬਹੁਤਾ ਮਾਨ ਤਾਨ ਹੋ ਜੂਗਾ।
ਤੇ ਮਗਰ ਬੱਸੀ ਬਹੁਤ ਚੰਗੀ ਪਿਆਰੀ ਹੈ ਦੇਖੀ।
ਤੇ ਨਾਲ ਇਹਦੇ ਆ ਗਈ ਸੱਜਣੋ ਵੱਛੀ HF ਦੀ, ਜਿਵੇਂ ਤੁਹਾਨੂੰ ਦੱਸਿਆ ਵੀ ਦੋ ਸ਼ੌਂਕ ਪੂਰੇ ਹੋਣਗੇ।
ਇਹਦੇ ਪੇਟੋਂ ਨਾਲੇ ਵੀ ਫੈਂਟ ਵੀ ਵਧੀਆ ਵਧੀਆ ਕਰੂਗਾ। HF ਦੇ ਜਰਸੀ ਦੇ ਪੇਟੋਂ ਆਈ ਆ HF ਭਰਾ ਮੇਰਾ।
ਠੀਕ ਹੈ ਗੱਲ, ਨੰਬਰ ਬੋਲੋ ਜੀ।
ਹਾਂ ਨੰਬਰ 9779475644 ਵੀਰੇ,
97794
75644 ਬਿਊਟੀ ਦੇ ਵਿੱਚ ਆ।
75644 ਬਾਈ ਦਾ ਨੰਬਰ ਹੈ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇਹਨਾਂ ਤਿੰਨੇ ਵੱਛੀਆਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।